ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਐਂਡ ਤੱਕ ਦੇਖੋ, ਬਹੁਤ ਰੋਮਾਂਚਕ ਹੈ। ਦੇਖੋ, ਸੰਗਰੂਰ ਕਿਲਾ ਮਾਰਕੀਟ ਦੇ ਵਿੱਚ ਹੈ, ਜੇਲ੍ਹ ਬਣੀ ਹੋਈ ਹੈ। ਇਹ ਦੇਖੋ, ਐ ਲੱਗਦਾ ਨਾ ਹੱਥ ਕੜੀਆਂ ਵੀ ਨੇ ਇਹਨਾਂ ਬਾਈਆਂ ਕੋਲੇ। ਤੇ ਦੇਖੋ, ਇਹਨਾਂ ਦੀ ਦੋ ਚੰਗੀਆਂ ਗੱਲਾਂ ਨੇ। ਇੱਕ ਤਾਂ ਦੇਖੋ ਜੇਲ੍ਹ ਬਣਾਈ ਹੋਈ ਹੈ, ਬਹੁਤ ਅਲੱਗ ਐਕਸਪੀਰੀਅੰਸ ਹੈ। ਹੋਟਲ ਤਾਂ ਹੋਰ ਵੀ ਬਹੁਤ ਨੇ, ਢਾਬੇ ਨੇ ਹਨਾ, ਇਹ ਨਵਾਂ ਐਕਸਪੀਰੀਅੰਸ ਹੈ। ਰਿਸ਼ਤੇਦਾਰ ਭੈਣ ਭਾਈਆਂ ਨਾਲ ਜਾਓ, ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗੇ। ਤੇ ਸਭ ਤੋਂ ਵਧੀਆ ਗੱਲ ਕੀ ਹੈ, ਇੱਕ ਨਾਲ ਇੱਕ ਫ੍ਰੀ ਦਿੰਦੇ ਨੇ ਚੀਜ਼, ਇਹ ਕੁਝ ਵੀ ਲੈ ਲਓ, ਠੀਕ ਹੈ ਜੀ। ਤੇ ਰੇਟ ਵੀ ਤੁਹਾਨੂੰ ਦਿਖਾ ਦਿੰਦੇ ਆ। ਸਨੈਕਸ ਤੋਂ ਲੈ ਕੇ ਇੱਕ ਇਹਨਾਂ ਦੀ ਸਭ ਤੋਂ ਵਧੀਆ ਗੱਲ ਹੈ, ਇਹ ਦੇਸੀ ਘਿਓ ਚ ਬਣਾਉਂਦੇ ਨੇ ਸਾਰੀਆਂ ਚੀਜ਼ਾਂ। ਕੁਝ ਵੀ ਬਣਾਉਣਾ ਹੈ ਨਾ, ਦੇਸੀ ਘਿਓ ਚ ਬਣਾਉਂਦੇ ਨੇ। ਚਾਈਨੀਜ਼ ਤੋਂ ਲੈ ਕੇ ਹਨਾ ਸਾਰੀ ਰੋਟੀ ਤੱਕ ਹਨਾ, ਸਨੈਕਸ ਸਾਰਾ ਕੁਝ ਤੁਹਾਨੂੰ ਮਿਲ ਜੂਗਾ। ਤੇ ਹੁਣ ਨੌਨ ਵੈਜ ਵੀ ਸਟਾਰਟ ਕਰਤਾ ਇਹਨਾਂ ਨੇ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸੰਗਰੂਰ ਵਾਲੇ ਭਰਾਵਾਂ ਲਈ, ਤੇ ਆ ਕੇ ਤੁਹਾਨੂੰ ਉਹ ਟਰੀਟ ਦੇ ਸਕਣ, ਪਾਰਟੀ ਦੇ ਸਕਣ, ਉਹਨਾਂ ਨੂੰ ਉੱਥੇ ਲੈ ਕੇ ਜਾਓ। ਤੇ ਆਪਾਂ ਚਾਂਪ ਆਰਡਰ ਕੀਤੀ ਸੀਗੀ ਤੇ ਨਿਊਡਲ ਆਰਡਰ ਕੀਤੇ ਸੀਗੇ। ਕੁਆਂਟੀਟੀ ਵੀ ਤੁਹਾਨੂੰ ਦਿਖਾਉਂਦੇ ਹਾਂ, ਵਧੀਆ ਹੁੰਦੀ ਆ ਯਾਰ ਹਨਾ। ਇੱਕ ਨਾਲ ਇੱਕ ਫ੍ਰੀ ਆ, ਇੱਕ ਖਾ ਲਓ ਤੇ ਇੱਕ ਪੈਕ ਕਰਾ ਲਓ ਹਨਾ। ਸੋ ਦਿਖਾਉਂਦੇ ਆ ਤੁਹਾਨੂੰ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣਾ ਚੈਨਲ ਫੋਲੋ ਕਰ ਲਓ ਹੋਰ ਵੀਡੀਓ ਲਈ। ਤੇ ਹੁਣ ਤੁਹਾਨੂੰ ਦਿਖਾਉਣੇ ਆਗੇ ਆ ਸਾਰੀ। ਦੇਖੋ, ਤੁਹਾਨੂੰ ਮੈਨਿਊ ਦਿਖਾਤੀ, ਰੇਟ ਦਿਖਾਤੇ, ਜ਼ੂਮ ਕਰਕੇ ਦੇਖ ਲਿਓ, ਸਕਰੀਨਸ਼ਾਟ ਲੈ ਕੇ ਦੇਖ ਲਿਓ। ਤੇ ਜਿਵੇਂ ਆਪਾਂ ਚਾਂਪ ਮੰਗਾਈ ਸੀ, ਦਸ ਪੰਦਰਾਂ ਮਿੰਟ ਲੱਗ ਜਾਂਦੇ ਨੇ ਆਰਡਰ ਨੂੰ। ਤੇ ਜਿਵੇਂ ਪਾਰਟੀ ਕਰਨੀ ਆ ਤਾਂ ਕਰ ਸਕਦੇ ਹੋਗੇ, ਇੱਕ ਨਾਲ ਇੱਕ ਫ੍ਰੀ ਹੈ, ਬਹੁਤ ਹੀ ਜਾਇਜ਼ ਰੇਟਾਂ ਦੇ ਵਿੱਚ। ਤੇ ਆਹ ਦੇਖੋ ਜੀ, ਚਾਂਪ ਆ ਗਈ ਆਪਣੀ। ਆਹ ਦੇਖੋ, ਮਲਾਈ ਚਾਂਪ ਲਈ ਸੀ, ਇਹ ਦੋ ਸੌ ਤੀਹ ਰੁਪਿਆਂ 'ਚ ਦੋ ਪਲੇਟਾਂ ਆ ਗਈਆਂ। ਕੁਆਂਟੀਟੀ ਥੋੜ੍ਹੀ ਘਟਾਤੀ ਇਹਨਾਂ ਨੇ, ਪਰ ਫਿਰ ਵੀ ਬਹੁਤ ਜ਼ਿਆਦਾ ਦੋ ਸੌ ਤੀਹ ਦੇ ਹਿਸਾਬ ਨਾਲ, ਬਹੁਤ ਵਧੀਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ ਜੀ। Jail khaana, ਸੰਗਰੂਰ ਕਿਲਾ ਮਾਰਕੀਟ, ਨੰਬਰ ਵੀ ਦਿੱਤਾ ਹੈਗਾ ਤੇ ਜਰੂਰ ਜਾਇਓ। ਆ ਨਿਊਡਲ ਵੀ ਮੰਗਾਈ ਸੀ, ਇੱਕ ਨਾਲ ਇੱਕ ਫ੍ਰੀ ਸੀਗੇ। ਨਿਊ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਇਹਨਾਂ ਕੋਲ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।